ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਆਪਾਂ ਦੋ ਨਗ ਲੈ ਕੇ ਆਏ ਆ, ਦੋਨੀ ਬਿਨਾਂ ਦੁੱਧ ਤੋਂ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਦਿਖਾ ਰਹੇ ਆ ਆਪਾਂ, ਇਹ ਜਰਸੀ ਤੇ ਐਚ ਐਫ ਕ੍ਰਾਸ ਆ, ਬਹੁਤ ਹੀ ਚੰਗੀ ਬਰੀਡ ਦੀ ਗਾਂ ਗੀ। ਇਹ ਗਾਂ ਸੱਜਰ ਸੂਈ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਹੈ ਜੀ, ਤੇ ਇਹ ਛੇ ਮਹੀਨਿਆਂ ਦੀ ਗੱਭਣ ਆ। ਲੰਮੇ ਟਾਈਮ ਤੋਂ ਸਮਰੀ ਸੀ, ਤਾਂ ਕਰਕੇ ਦੁੱਧੋਂ ਹਟ ਗਈ ਜੀ। ਦੁੱਧ ਹੈਗਾ ਜੀ ਸਤਾਰਾਂ ਅਠਾਰਾਂ ਕਿਲੋ ਸੱਜਰ ਦਾ। ਦੂਜਾ ਸੂਆ ਸੂਈ ਸੀ, ਆਪਾਂ ਲਿਆਂਦੀ ਸੀ। ਤੀਜਾ ਸੂਏ ਦੀ ਹੁਣ ਗੱਭਣ ਆ ਜੀ, ਤੀਜਾ ਸੂਆ ਸੂਗੀ। ਆਹ ਦੇਖ ਸਕਦੇ ਹੋ ਫੇਸ ਕੁਆਲਿਟੀ, ਕੱਦ ਕਾਠ ਦਰਮਿਆਨਾ ਜੀ, ਤੇ ਬੇਲ ਬੂਲ ਬਹੁਤ ਲੰਮੀ ਆ। ਐਂ ਜੀ ਨਹੀਂ ਕਿ ਗਾਈ ਜੀ ਨਹੀਂ ਕਿ ਗਾਵਾਂ ਵਰਗੀ, ਵੱਡੀ ਗਾਵਾਂ ਵਰਗੀ ਆ ਜੀ। ਲੇਵਾ ਲੂਵਾ ਬਹੁਤ ਕੱਢਦੀ ਆ। ਦੇਖ ਸਕਦੇ ਹੋ ਰੰਗ ਦਾ ਚੌਂਕ ਚੌਂਕ ਬਹੁਤ ਵਧੀਆ ਗਾਂ ਦੀ, ਪਿੱਠ ਪੂੜਾ ਚੰਗਾ ਜੀ, ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ। ਆਹ ਦੇਖੋ, ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਥਣ ਆ ਜੀ, ਕੋਈ ਗੰਢ ਨਾੜ ਨਹੀਂ। ਬੰਦਾ ਦੋ ਟਾਈਮ ਤਸੱਲੀ ਕਰਕੇ ਚੇਪਾ ਕੱਢ ਕੇ ਲਿਜਾ ਸਕਦਾ। ਆਹ ਦੇਖ ਸਕਦੇ ਹੋ ਫੇਸ ਕੁਆਲਿਟੀ ਦੇਖੋ ਤੁਸੀਂ। ਜੇ ਕਿਸੇ ਬੰਦੇ ਨੂੰ ਪਸੰਦ ਆਉਂਦੀ ਹੈ ਤਾਂ ਕਨੈਕਟ ਕਰ ਸਕਦਾ ਭਰਾ। ਰੇਟ ਇਹਦਾ ਤੇਜ਼ ਆ ਜੀ, ਰੇਟ ਮੰਦਾ ਨਹੀਂ ਜੀ, ਰੇਟ ਤੇਜ਼ ਰਹੂਗਾ ਇਹਦਾ। ਜੇ ਕਿਸੇ ਨੂੰ ਪਸੰਦ ਹੋਵੇ ਤਾਂ ਕਨੈਕਟ ਕਰ ਸਕਦਾ, ਪਿੰਡ gehri ਬੁੱਟਰ, ਜ਼ਿਲ੍ਹਾ ਬਠਿੰਡਾ। ਇੱਕ ਤੁਹਾਡੇ ਸਾਹਮਣੇ ਆਪਾਂ ਵੱਛੀ ਲੈ ਕੇ ਆਏ ਆ, ਅੱਸਰ ਵੱਛੀ। ਇਹ ਬਿਨਾਂ ਫੀਡ ਤੋਂ ਆ ਜੀ, ਆਮ ਖੁਰਾਕ ਤੇ ਆ, ਨਾਰਮਲ ਤੇ। ਜੇ ਕਿਸੇ ਨੂੰ ਇਹ ਵੀ ਪਸੰਦ ਹੋਵੇ ਤਾਂ ਇਹਦਾ ਕਨੈਕਟ ਕਰ ਸਕਦਾ ਭਰਾ। ਇਹ ਅੱਠ ਮਹੀਨਿਆਂ ਦੀ ਹੈ ਜੀ। ਇਹ ਅੱਜ ਕੱਲ੍ਹ ਲੋਕ ਗੱਪ ਮਾਰ ਰਹੇ ਨੇ ਏ ਵੀ ਐਸ ਜਾਂ ਕੋਈ ਹੋਰ ਕੋਈ, ਤੇ ਇਹ ਇਹ ਦੁੱਧ ਘੱਟੋ ਘੱਟ ਸਤਾਰਾਂ ਅਠਾਰਾਂ ਕਿਲੋ ਦੀ ਦੁੱਧ ਦੀ ਮਾਂ ਦੀ ਆ ਜੀ। ਆਪਾਂ ਕੋਈ ਗੱਪ ਨਹੀਂ ਮਾਰਦੇ, ਤੀਹ ਬੱਤੀ ਕਿਲੋ ਵਾਲੇ ਮਾਂ ਦੀ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਸਤਾਰਾਂ ਅਠਾਰਾਂ ਕਿਲੋ ਸੀਗਾ ਜੀ ਮਾਂ ਥੱਲੇ ਦੁੱਧ। ਜੇ ਕਿਸੇ ਨੂੰ ਇਹ ਵੀ ਪਸੰਦ ਹੋਵੇ ਤਾਂ ਇਹ ਵੀ ਕਨੈਕਟ ਕਰ ਸਕਦਾ ਭਰਾ। ਤੇ ਜੇ ਕੋਈ ਇਕੱਠੀਆਂ ਦਾ ਸੌਦਾ ਕਰਦਾ ਤਾਂ ਉਹ 'ਚੋਂ ਮਾਣ ਤਾਨ ਫੁੱਲ ਫੁੱਲ ਹੋ ਜੂਗਾ ਜੀ। ਤੇ ਪਿੰਡ gehri ਬੁੱਟਰ, ਜ਼ਿਲ੍ਹਾ ਬਠਿੰਡਾ ਜੀ। ਫੋਨ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ। ਮੋਬਾਇਲ ਨੰਬਰ ਦੁਬਾਰੇ ਫੇਰ ਬੋਲ ਦਿੰਦੇ ਜੀ, ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ ਫੋਨ ਨੰਬਰ ਆ ਜੀ। ਜੇ ਕਿਸੇ ਨੂੰ ਦੋਨਾਂ ਨਗਾਂ 'ਚੋਂ ਪਸੰਦ ਆਉਂਦਾ ਕੋਈ ਤੇ ਕਨੈਕਟ ਕਰ ਸਕਦਾ ਭਰਾ। ਧੰਨਵਾਦ ਜੀ।